ਪਾਵਰ ਪਲਾਂਟ ਵਰਕਰ ਯੂਨੀਅਨ ਰਜਿਸਟਰਡ Punjab Shri Goindwal Sahib ਵੱਲੋਂ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਸ਼੍ਰੀ ਗੋਇੰਦਵਾਲ ਸਾਹਿਬ ਦੇ ਮੁੱਖ ਗੇਟ ਦੇ ਨਜ਼ਦੀਕ ਜਥੇਬੰਦੀ ਵੱਲੋਂ 1 ਮਈ ਮਜ਼ਦੂਰ ਦਿਵਸ ਮੌਕੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਮਜ਼ਦੂਰ ਦਿਵਸ ਦਾ ਸਮਾਗਮ ਕੀਤਾ ਗਿਆ। ਇਸ ਮੌਕੇ ਜਥੇਬੰਦੀ ਦੇ ਪ੍ਰਧਾਨ ਅਤੇ ਹੋਰਨਾਂ ਆਗੂਆਂ ਨੇ ਜੋ ਕਿਹਾ, ਦੇਖੋ Fateh Times ਬਿਊਰੋ ਦੀ ਇਹ ਵਿਸ਼ੇਸ਼ ਰਿਪੋਰਟ।
ਹਾਂਜੀ ਵੀਰ ਜੀ, ਕੀ ਤੁਹਾਡਾ ਨਾਮ ਜੀ?
ਮੇਰਾ ਨਾਮ ਅਮਰੀਕ ਸਿੰਘ ਆ ਜੀ।
ਤੇ ਕੀ ਤੁਹਾਡਾ ਅਹੁਦਾ ਜੀ?
ਮੈਂ ਇਸ ਯੂਨੀਅਨ ਵਿੱਚ ਮਤਲਬ ਜੀ ਬਤੌਰ ਪ੍ਰੈਸ ਸਕੱਤਰ ਹਾਂ ਜੀ।
ਅੱਜ ਜਿਹੜਾ 1 ਮਈ ਮਜ਼ਦੂਰ ਦਿਵਸ ਤੇ ਤੁਸੀਂ ਜਿਹੜਾ ਇੱਥੇ ਪ੍ਰੋਗਰਾਮ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹ ਸਾਰਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਇਹ ਦਿਨ ਇਹ ਕਦੋਂ ਤੋਂ ਚਾਲੂ ਹੋਇਆ ਅਤੇ ਅਸੀਂ ਕਿਵੇਂ ਮਨਾਉਣ ਲੱਗੇ ਦੁਨੀਆ ਭਰ ਵਿੱਚ। ਇਹ ਸੰਨ 1889 ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਲਹਿਰ ਉੱਠੀ ਕਿ ਮਜ਼ਦੂਰ ਜਿਹੜਾ ਵਾ 8 ਘੰਟੇ ਤੋਂ ਵੱਧ ਕੰਮ ਨਹੀਂ ਕਰੇਗਾ। ਉਹਨਾਂ ਦੇ ਲਾਗੇ ਉਹਨਾਂ ਨੇ ਹੜਤਾਲ ਕਰਨੀ ਸ਼ੁਰੂ ਕਰ ਦਿੱਤੀ, ਜੋ ਕਿ ਉਹਨਾਂ ਦੇ ਲਾਗੇ ਇੱਕ ਬੰਬ ਧਮਾਕਾ ਹੋਇਆ ਅਤੇ ਉੱਥੋਂ ਦੀ ਪੁਲਿਸ ਨੇ ਮਜ਼ਦੂਰਾਂ 'ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ 100 ਤੋਂ ਵੱਧ ਮਜ਼ਦੂਰ ਸ਼ਹੀਦ ਹੋ ਗਏ ਅਤੇ ਬਹੁਤ ਸਾਰੇ ਜ਼ਖਮੀ ਹੋ ਗਏ। ਇਸ ਦੇ ਵਜੋਂ ਪੂਰੇ ਦੇਸ਼ ਵਿੱਚ ਬਹੁਤ ਰੋਸ ਦੀ ਲਹਿਰ ਚੱਲੀ। ਫਿਰ ਫਰਾਂਸ ਦੇ ਵਿੱਚ ਇੱਕ ਅੰਤਰਰਾਸ਼ਟਰੀ ਮਤਾ ਪੇਸ਼ ਕੀਤਾ ਗਿਆ, ਜਿਸ ਵਿੱਚ 1 ਮਈ ਮਜ਼ਦੂਰ ਡੇ ਮਨਾਉਣ ਦੀ ਸ਼ੁਰੂਆਤ ਹੋ ਗਈ। ਆਪਣੇ ਭਾਰਤ ਵਿੱਚ ਕਾਮਰੇਡ ਨੇਤਾ ਨੇ 1 ਮਈ 1923 ਵਿੱਚ ਇਹ ਲਹਿਰ ਚਾਲੂ ਕੀਤੀ। ਉਹਨਾਂ ਚੇਨਈ ਦੇ ਵਿੱਚ ਝੰਡਾ ਲਾ ਦਿੱਤਾ। ਆਪਣੇ ਸਾਰੇ ਦੇਸ਼ਾਂ ਦੇ ਵਿੱਚ ਵਿੱਚ 80 ਦੇਸ਼ਾਂ ਦੇ ਵਿੱਚ 1 ਮਈ ਮਜ਼ਦੂਰ ਡੇ ਮਨਾਇਆ ਜਾਂਦਾ ਹੈ। ਔਰ ਮਜ਼ਦੂਰਾਂ ਦੇ ਬਲਬੂਤੇ 'ਤੇ ਆਜ਼ਾਦੀ ਤੋਂ ਬਾਅਦ ਬਹੁਤ ਸਾਰੀਆਂ ਪਾਰਟੀਆਂ ਨੇ, ਮਜ਼ਦੂਰਾਂ ਦੇ ਧੜਿਆਂ ਨੇ ਇਸ ਦੇਸ਼ ਦੀ ਸੱਤਾ ਵੀ ਮਾਣੀ, ਪਰ ਮਜ਼ਦੂਰਾਂ ਦਾ ਸੱਤਾ ਦੇ ਆਨੰਦ ਵਿੱਚ ਮਜ਼ਦੂਰਾਂ ਦੀ ਸਾਰ ਲੈਣੀ ਫਿਰ ਵੀ ਉਹ ਭੁੱਲ ਹੀ ਜਾਂਦੇ ਰਹੇ। ਅੱਜ ਸਾਨੂੰ ਲੋੜ ਹੈ ਸਾਰਿਆਂ ਨੂੰ ਇਕੱਤਰ ਹੋਣ ਦੀ, ਮਜ਼ਦੂਰ ਦੀ ਆਵਾਜ਼ ਅੱਗੇ ਲੈ ਕੇ ਚੱਲਣ ਦੀ। ਸਾਰਿਆਂ ਦਾ ਧੰਨਵਾਦ।
ਹਾਂਜੀ ਵੀਰ ਜੀ, ਕੀ ਤੁਹਾਡਾ ਨਾਮ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ, ਬਤੌਰ ਯੂਨੀਅਨ ਪ੍ਰਧਾਨ, ਪਾਵਰ ਪਲਾਂਟ ਵਰਕਰ ਯੂਨੀਅਨ Goindwal Sahib.
ਤੇ ਅੱਜ ਦਾ ਜਿਹੜਾ 1 ਮਈ ਮਜ਼ਦੂਰ ਦਿਵਸ ਹੈ, ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਹਾਂਜੀ, ਇਹੀ ਕਿ ਚਲੋ ਤੁਹਾਨੂੰ ਪਹਿਲਾਂ ਮੇਰੇ ਤੋਂ ਪਹਿਲਾਂ ਭਾਜੀ ਸਾਡੇ ਪ੍ਰੈਸ ਸਕੱਤਰ ਸਰਦਾਰ ਅਮਰੀਕ ਸਿੰਘ ਜੀ ਨੇ ਦੱਸ ਹੀ ਦਿੱਤਾ ਵਿਸਤਾਰ ਸਹਿਤ ਕਿ ਇਸ ਦੇ ਬਾਰੇ ਕਿੱਦਾਂ ਕਿੱਦਾਂ ਮਨਾਇਆ ਜਾ ਰਿਹਾ, ਕਿ ਵੀ ਆਪਣੇ ਜੋ ਸ਼ਿਕਾਗੋ ਦੇ ਸ਼ਹੀਦ ਹੋਏ ਆ, ਉਸ ਦੇ ਸਬੰਧ ਵਿੱਚ ਸਾਡੀ ਯੂਨੀਅਨ ਨੇ ਵੀ ਇੱਕ ਸੋਚਿਆ ਕਿ ਚਲੋ ਅਸੀਂ ਵੀ ਇਸ ਵਾਰ ਜਿਹੜਾ ਵਾ ਆਪਣੀ ਯੂਨੀਅਨ ਦੇ ਵਿੱਚ 1 ਤਰੀਕ ਨੂੰ ਜਿਹੜਾ ਵਾ ਇਹ ਮਜ਼ਦੂਰ ਦਿਵਸ ਮਨਾਈਏ ਤੇ ਸ਼ਹੀਦਾਂ ਨੂੰ ਜਿਹੜੀ ਸ਼ਰਧਾਂਜਲੀ ਭੇਟ ਕਰੀਏ ਜੀ।
ਸਮੁੱਚੇ ਸੰਸਾਰ ਦੇ ਮਜ਼ਦੂਰ ਵਰਗ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੇਰਾ ਇਹੀ ਸੰਦੇਸ਼ ਹੈ ਜੀ, ਆਓ ਆਪਾਂ ਰਲ ਮਿਲ ਕੇ ਇੱਕ ਮਜ਼ਦੂਰ ਦਿਵਸ, ਜਿਹੜਾ ਮਜ਼ਦੂਰ ਕੰਮ ਕਰਦੇ ਆ, ਉਸ ਦੇ ਸਿਧਾਂਤ ਨੂੰ ਬਤੌਰ ਕੰਮ ਕਰਦੇ ਆ, ਇੱਕ ਸੱਚੀ ਸੁੱਚੀ ਮਿਹਨਤ ਦੇ ਲਗਨ ਦੇ ਨਾਲ ਆਪਾਂ ਕੰਮ ਕਰੀਏ, ਇੱਕ ਭਾਈਚਾਰਾ ਬਣਾ ਕੇ ਪਰਿਵਾਰਕ ਤਰ੍ਹਾਂ ਰਹਿ ਕੇ ਤੇ ਆਪਾਂ ਜਿਹੜਾ ਏਕਤੇ ਵਿੱਚ ਜਾਬਤੇ ਵਿੱਚ ਰਹਿ ਕੇ ਇੱਕ ਸਾਂਝਾ ਜਿਹੜਾ ਕੰਮ ਕਹਿ ਦਿੰਦੇ ਜਿਹਨੂੰ ਸਾਂਝਾ ਮੋਰਚਾ, ਉਸ ਦੇ ਤਹਿਤ ਆਪਾਂ ਇੱਕ ਕੰਮ ਕਰੀਏ ਜੀ। ਔਰ ਮੇਰੇ ਔਰ ਮੇਰੀ ਯੂਨੀਅਨ ਦੇ 11 ਮੈਂਬਰੀ ਔਰ 22 ਮੈਂਬਰੀ ਕਮੇਟੀ ਦੇ ਸਾਰੇ ਹੀ ਵਰਕਰ ਔਰ ਅਹੁਦੇਦਾਰ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਹੀ ਸਹਿਯੋਗ ਤੇ ਬਹੁਤ ਹੀ ਅੱਜ ਤੱਕ ਜਿਹੜਾ ਵਾ ਹਿੰਮਤ ਜੋ ਕੰਮ ਕੀਤੇ ਆ। ਔਰ ਯੂਨੀਅਨ ਬਤੌਰ ਜਿਹੜੀ ਪਾਵਰ ਪਲਾਂਟ ਦੇ ਵਿੱਚ 11 ਸਾਲ ਤੋਂ ਇਸ ਪਲਾਂਟ ਦੇ ਵਿੱਚ ਕੋਈ ਵੀ ਯੂਨੀਅਨ ਨਹੀਂ ਸੀ ਤੇ ਸਾਡੀ 2024 ਦੇ ਵਿੱਚ ਜਿਹੜੀ ਯੂਨੀਅਨ ਅਸੀਂ ਰਜਿਸਟਰਡ ਕਰਵਾਈ ਆ ਤੇ 25 ਦੇ ਵਿੱਚ ਜਿਹੜੀ ਸਾਨੂੰ ਸਰਟੀਫਿਕੇਟ ਮਿਲਿਆ ਜੀ, ਤੇ ਬਹੁਤ ਹੀ ਚੰਗੇ ਕੰਮ ਕਰ ਰਹੀ ਆ ਯੂਨੀਅਨ। ਤੇ ਇਹੀ ਬਸ ਉਮੀਦ ਕਰਾਂਗੇ, ਆਸ ਕਰਾਂਗੇ ਕਿ ਵਰਕਰ ਸਾਡਾ ਵੱਧ ਤੋਂ ਵੱਧ ਸਾਥ ਦੇਣ, ਸਾਥ ਦੇ ਨਾਲ ਸਾਡਾ ਇੱਕ ਜਿਹੜਾ ਵਾ ਪਰਿਵਾਰਕ ਤਰ੍ਹਾਂ ਕੰਮ ਕਰੀਏ। ਆਉਣ ਵਾਲੇ ਸਮੇਂ 'ਚ ਸਾਨੂੰ ਇਹ ਚੀਜ਼ ਨਾ ਸੋਚਣੀ ਪਵੇ ਕਿ ਕੋਈ ਯੂਨੀਅਨ ਹੋਈ ਸੀ ਜਾਂ ਉਸਨੇ ਕੋਈ ਗਲਤ ਕੰਮ ਕੀਤਾ ਜਾਂ ਗਲਤ ਫੈਸਲੇ ਲਏ। ਬਸ ਇਹੀ ਆ ਕਿ ਆਪਾਂ ਇੱਕ ਸਾਂਝਕ ਤਰਫ ਭਾਈਚਾਰਕ ਤੌਰ 'ਤੇ ਰਹਿ ਕੇ ਤੇ ਆਪਾਂ ਇਹਨੂੰ ਮੰਦਰ ਮਸਜਿਦ ਸਮਝ ਕੇ ਚੱਲਣਾ, ਆਪਣੀ ਡਿਊਟੀ ਨੂੰ ਡਿਊਟੀ ਦੌਰਾਨ ਸਮਝ ਕੇ ਚੱਲੀਏ। ਇਹੀ ਕਿ ਕੋਈ ਸਾਨੂੰ ਨੋਕ ਚੋਕ ਨਾ ਕਰੇ, ਕੰਮ ਪ੍ਰਤੀ ਜਿਹੜਾ ਆਪਣਾ ਕੰਮ ਦੇ ਨਾਲ ਰਹਿ ਕੇ ਚੱਲ ਕੇ ਆਪਣਾ ਜਿਹੜਾ ਦੁਨੀਆਦਾਰੀ ਨੂੰ ਦਿਖਾਈਏ ਕਿ ਅਸੀਂ ਇੱਕ ਸੱਚੀ ਸੁੱਚੀ ਕਿਰਤ ਕਰ ਰਹੇ ਹਾਂ। ਤੇ ਉਸ ਕਿਰਤ ਦੇ ਆਧਾਰ 'ਤੇ ਹੀ ਮੈਂ ਫੇਰ ਇੱਕ ਵਾਰ ਤੋਂ ਸਾਰੇ ਵਰਕਰਾਂ ਦਾ, ਆਪਣੇ ਮੈਂਬਰਾਂ ਦਾ, ਅਹੁਦੇਦਾਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਇੱਕ ਕਾਲ 'ਤੇ ਇੱਥੇ ਆਣ ਕੇ ਸਾਡੇ ਨਾਲ ਸਾਥ ਦਿੱਤਾ, ਤੇ ਉਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਜਸਵਿੰਦਰ ਸਿੰਘ ਬਰਾੜ ਹੈ ਜੀ, ਮੀਤ ਪ੍ਰਧਾਨ ਬਤੌਰ ਪਾਵਰ ਪਲਾਂਟ ਵਰਕਰ ਯੂਨੀਅਨ ਦਾ ਮੈਂ ਅਹੁਦੇਦਾਰ ਹਾਂ ਜੀ।
ਕੀ ਕਹਿਣਾ ਚਾਹੁੰਦੇ ਜੀ ਅੱਜ ਮਜ਼ਦੂਰ ਦਿਵਸ ਦੇ ਮੌਕੇ ਤੇ?
ਮਜ਼ਦੂਰ ਦਿਵਸ ਤੇ ਕਹਿਣਾ ਤਾਂ ਇਹੀ ਚਾਹੁੰਦਾ ਜੀ, ਭਾਜੀ ਨੇ ਦੱਸਤਾ ਪਹਿਲਾਂ ਤੁਹਾਨੂੰ, ਤੇ ਦੂਸਰੀ ਗੱਲ ਹੈ ਵੀ ਸਾਡੀ ਜਿਹੜੀ ਯੂਨੀਅਨ ਹੈ, ਜਥੇਬੰਦਕ ਢਾਂਚਾ ਸਾਡਾ, ਇਹ ਅਸੀਂ 2024 ਦੇ ਵਿੱਚ ਲੱਗੇ ਸੀ, 25 ਸਾਨੂੰ ਰਜਿਸਟਰ ਹੋਈ ਹੈ, ਦੱਸਿਆ ਭਾਜੀ ਨੇ। ਮਜ਼ਦੂਰਾਂ ਨੂੰ ਤੇ ਕਹਿਣਾ ਇਹੀ ਚਾਹਾਂਗਾ ਵੀ ਜਥੇਬੰਦਕ ਢਾਂਚੇ ਦੇ ਨਾਲ ਚੱਲੋ ਤੇ ਮਤਲਬ ਕਿ ਆਪਣਾ ਮਿਹਨਤ ਕਸ਼ ਲੋਕ ਹੈ ਅਸੀਂ, ਸਾਨੂੰ ਸਰਮਾਏਦਾਰੀ ਜਾਂ ਸਮਾਜਵਾਦੀ ਜਿਹੜੇ ਵੱਡੇ ਪੂੰਜੀਪਤੀ ਲੋਕ ਹੈ, ਉਹਨਾਂ ਨੇ ਸਾਨੂੰ ਇਕੱਲੇ ਇਕੱਲੇ ਨੂੰ ਪਾੜ ਕੇ ਸਾਨੂੰ ਕੁਛ ਨਹੀਂ ਦੇਣਾ। ਅਸੀਂ ਯੂਨੀਅਨ ਦੇ ਵਿੱਚ ਰਹਾਂਗੇ, ਇੱਕ 'ਚ ਰਹਾਂਗੇ ਤਾਂ ਅਸੀਂ ਇਹਨਾਂ ਨਾਲ ਲੜਾਈ ਲੜ ਸਕਦੇ ਹਾਂ। ਧੰਨਵਾਦ।